ਉੱਨੀ ਸੌ ਅਠਾਹਠ ਦੇ ਵਿੱਚ ਡਰਾਈਵਰ ਵੀਰ ਨੇ ਘੜੀ ਖਰੀਦੀ ਸੀਗੀ ਦੋ ਸੌ ਅੱਸੀ ਰੁਪਈਆਂ ਦੀ, ਜਿਹੜੇ ਆਪਾਂ ਅੱਜ ਕਹਿ ਦਈਏ ਵੀ ਬ੍ਰਾਂਡ, ਠੀਕ ਹੈ, ਵੀ ਬ੍ਰਾਂਡ ਪਾਉਣ ਦਾ ਸ਼ੌਕੀਨ ਸੀ ਉੱਨੀ ਸੌ ਅਠਾਹਠ ਦੇ ਵਿੱਚ ਇਹ ਇਨਸਾਨ। ਕੀ ਨਾਮ ਸੀ ਇਹਨਾਂ ਦਾ?
ਇਹਨਾਂ ਦਾ ਗੁਰਮੇਲ ਸਿੰਘ ਸੀਗਾ ਜੀ।
ਗੁਰਮੇਲ ਸਿੰਘ ਸੀ। ਘੜੀ ਦੀ ਕੀਮਤ ਦੇਖ ਲਓ, ਅੱਜ ਦੇ ਹਿਸਾਬ ਨਾਲ ਇਹ ਹਜ਼ਾਰਾਂ 'ਚ ਹੋ ਗਈ ਨਾ।
ਹਾਂ, ਚਾਲੀ ਪੰਤਾਲੀ ਹਜ਼ਾਰ ਕੀਮਤ ਬਣਦੀ ਹੈ ਜੀ ਅੱਜ ਦੇ ਹਿਸਾਬ ਨਾਲ ਲਾਈਏ ਜੀ ਦੋ ਸੌ ਅੱਸੀ ਦੀ।
ਚਾਲੀ ਪੰਤਾਲੀ ਹਜ਼ਾਰ ਦੇ।
ਹਾਂ, ਤੇ ਸਭ ਤੋਂ ਵੱਡੀ ਗੱਲ ਵੀ ਬੰਬੇ ਤੋਂ ਖਰੀਦੀ ਗਈ ਹੈ ਇਹ।
ਅੱਛਾ, ਕੰਪਨੀ ਕਿਹੜੀ ਹੈ ਇਹ?
ਤੇ ਕ੍ਰਿਪਸ,
ਆਹ ਦੇਖੀ, ਕੰਪਨੀ ਦਿਖਾ ਦੇ ਬਾਈ, ਕ੍ਰਿਪਸ ਬੰਬੇ ਤੋਂ ਖਰੀਦੀ ਗਈ ਹੈ, ਨੇੜੇ ਤੇੜੇ ਨਹੀਂ ਖਰੀਦੀ ਗਈ ਹੈਗੀ।
ਕਿਉਂਕਿ ਉਹ ਟਰੱਕ ਟਰੱਕ ਚ ਹਾਂ ਟਰੱਕ ਚਲਾਉਂਦੇ ਸੀਗੇ, ਉਹਨਾਂ ਦਾ ਬੰਬੇ ਅਕਸਰ ਗੇੜਾ ਰਹਿੰਦਾ ਸੀਗਾ।
ਆਹ ਬਿੱਲ ਹੈ, ਇੰਗਲਿਸ਼ ਦੇ ਬਿੱਲ ਵਿੱਚ ਬਿੱਲ ਕੱਟਿਆ ਹੋਇਆ ਹੈਗਾ। ਪਤਾ ਲੱਗਦਾ ਵੀ ਹਾਂ ਬੰਦੇ ਨੇ ਕਮਾਈ ਕੀਤੀ, ਯਾਨੀ ਕਿ ਅਮੀਰ ਬੰਦਾ ਸੀਗਾ ਉਹ ਉਸ ਸਮੇਂ ਦਾ। ਘੜੀ ਦੇਖੋ, ਇਹ ਪਿੰਡ ਨੇ ਕਹਿੰਦੇ ਹੁਣ ਅਸੀਂ ਮਿਊਜ਼ੀਅਮ ਦੇ ਵਿੱਚ ਰੱਖਣੀ ਆ ਉਹਨਾਂ ਦੀ ਯਾਦਗਾਰ। ਇਹ ਤਾਂ ਯਾਨੀ ਕਿ ਹੁਣ ਰਹਿੰਦੀ ਦੁਨੀਆ ਤੱਕ ਸਾਂਭੀ ਰਹੂਗੀ। ਪਿੰਡ ਦਾ ਜਦੋਂ ਮਿਊਜ਼ੀਅਮ ਬਣ ਜੇ, ਰਜਿਸਟਰਡ ਹੋ ਜਾਂਦਾ, ਫਿਰ ਉਹਨੂੰ ਕੋਈ ਛੇੜਛਾੜ ਨਹੀਂ ਕਰ ਸਕਦਾ ਹੈਗਾ।